सुना है आज की महफिल में, सुना है आज की महफिल में, सुना है आज की महफिल में शहंशाहों की सवारी आई है। सुना है आज की महफिल में शहंशाहों की सवारी आई है। अच्छे लोग तो अपना काम करके चले गए, अब गुनाहगारों की बारी आई है, अब गुनाहगारों की बारी आई है। ਸੋ ਗੁੜ ਦੀ ਮਹਿਕ, ਤਰੇਲ ਦੀ ਬੂੰਦ, ਸਿਆਲ ਦੀ ਨਿੱਕੀ ਨਿੱਕੀ ਧੁੱਪ ਵਰਗੀ, ਜਾਣੀ ਕਿ ਤੁਹਾਡੀ ਆਪਣੀ ਹਰਮਨ ਪਿਆਰੀ ਪੰਜਾਬੀ ਫੋਕ ਸਿੰਗਰ roji maan, ਮੇਰੇ ਨਾਲ ਮੇਰੇ ਡਿਊਟਰ lavi maan ਜੀ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਐਸੇ ਵੀ ਸਾਡਾ ਜਿਹੜਾ ਮੈਟਰ ਹੁੰਦਾ, ਪਰਿਵਾਰਕ ਮੈਟਰ ਹੁੰਦਾ, ਜ਼ਿਆਦਾ ਗੱਲਬਾਤ ਨਾ ਕਰਦੇ। ਪਿੱਛੇ ਪਤੰਦਰ ਬੜਾ ਕਾਹਲਾ ਪਿਆ ਆ, ਕਿਉਂਕਿ ਇਹਦੇ ਨਾਲ ਹੀ ਸਾਡੇ ਕੌਰਬੀ ਵਾਹ ਜੀ, ਜਿਨ੍ਹਾਂ ਨੂੰ ਤੁਸੀਂ ਸੁਣਨ ਲਈ ਬੈਠੇ ਜੋ, ਤੁਹਾਡੇ ਆਪਣੇ ਸਭ ਦੀ ਫੇਵਰੇਟ ਸਿੰਗਰ ਪਹੁੰਚੇ ਨੇ। ਬਾਗੀ ਭਾਜੀ ਬਹੁਤ ਅੱਛੇ ਆਰਟਿਸਟ ਪਹੁੰਚ ਚੁੱਕੇ ਨੇ, ਚੰਦ ਮਿੰਟਾਂ ਤੱਕ ਉਹਨਾਂ ਨੇ ਬਿਲਕੁਲ ਮੰਚ ਉੱਪਰ ਪਹੁੰਚ ਜਾਣਾ ਹੈ। ਮੈਂ ਸਪੈਸ਼ਲੀ thanks ਕਰਦੀ ਹਾਂ। ਹੁਣ ਪਤੰਦਰ ਬੜਾ ਕਾਹਲਾ ਪਿਆ, ਕਿਉਂਕਿ ਪਤੰਦਰ ਕਹਿੰਦਾ ਭਾਜੀ ਨੇ ਸਾਨੂੰ ਕਿਹਾ ਸੀ ਕਿ ਤੁਹਾਡਾ ਗਿਆਰਾਂ ਵਜੇ ਟਾਈਮ ਆ, ਤੇ ਮੈਂ ਅਸੀਂ ਬੈਠੇ ਸੀ ਵੈਸੇ, ਪਰ ਸੁੱਖ ਨਾਲ ਆਰਟਿਸਟ ਬਹੁਤ ਸੀ, ਸਾਨੂੰ ਡ- ਤੁਸੀਂ ਦੇਖਿਆ ਡੇਢ ਵਜੇ ਲਾਇਆ ਜਾ ਰਿਹਾ। ਸੋ ਮੈਂ ਫਿਰ ਵੀ thanks ਕਰਦੀ ਹਾਂ, ਕੋਈ ਗੱਲ ਨਹੀਂ, don't care, ਕਰਦੇ ਹੀ ਪਰਿਵਾਰ ਆ। ਬਾਕੀ ਪਤੰਦਰ ਬੜਾ ਕਾਹਲਾ ਪਿਆ, ਵੇਖਿਓ ਥੋੜਾ ਅੱਗੇ ਆ ਗਿਆ ਹੋਰ ਵੀ। ਕਹਿੰਦਾ ਕਿ ਬੀਬਾ ਜੀ ਵੇਖਿਓ, ਕਹਿੰਦਾ ਮੈਂ ਵੀ ਥੋੜਾ ਗੋਲਡਨ ਰੰਗ ਦਾ ਚੱਗ ਦਾ ਚਾਦਰਾ ਲਾਇਆ ਆ ਕੱਸ ਕੇ, ਹੁਣ ਕਿਤੇ ਮੈਂ ਨਾ ਰਹਿ ਜਾ, ਕਿਉਂਕਿ ਤੁਹਾਨੂੰ ਪਤਾ ਕਿ ਕਹਿੰਦੇ ਕਿ ਨਾ ਸਿਆਣਿਆਂ ਨੇ ਦੱਸਿਆ ਸੀ, ਕਹਿੰਦੇ ਕਿ ਅੱਜ ਕੱਲ ਹਰ ਕਲਾਕਾਰ ਬਹੁਤ ਸਾਰੇ ਘਰ ਦੇ ਵਿੱਚ ਹੀ, ਆਪਣੇ ਘਰ ਦੇ ਵਿੱਚ ਹੀ ਫਨਕਾਰ ਬਣੇ ਹੋਏ ਨੇ, ਤੇ ਢੇਮ ਚੁੱਕਿਆ ਕਲਾਕਾਰ ਮਿਲਦੇ ਆ, ਹੁਣ ਢੇਮ ਦੇ ਉੱਤੇ ਬੈਠੇ ਮਿਲ ਰਹੇ ਆ, ਸਮਝ ਗਏ ਨਾ ਤੁਸੀਂ? ਸੋ ਬਾਕੀ ਪਤੰਦਰ ਨੂੰ ਮੈਂ ਸਹੀ ਸਲਾਹ ਦਿੱਤੀ, ਮੈਂ ਕਿਹਾ ਪਤੰਦਰਾ ਜੇ ਤੇ ਬਣ ਗਏ ਅਸੀਂ ਵੀ ਬਾਗੀ ਭਾਜੀ ਵਾਂਗੂ ਸਟਾਰ, ਫਿਰ ਬੱਲੇ ਬੱਲੇ ਆ, ਨਹੀਂ ਤੇ ਫਿਰ ਪਤੰਦਰਾ ਖਿੱਚ ਧੂ ਕੇ ਖਾੜੇ ਲਾਉਣੇ ਪੈਂਦੇ ਆ, ਫਿਰ ਬੱਲੇ ਬੱਲੇ ਨਹੀਂ ਬੰਦਾ ਬਾੜਾ ਥੱਲੇ। ਇਹਨੂੰ ਮੈਂ ਸਹੀ ਸਲਾਹ ਦਿੱਤੀ, ਮੈਂ ਕਿਹਾ ਕਿ ਹੋਰ ਕੋਈ ਰੁਜ਼ਗਾਰ ਖੋਲ ਲਾ, ਮੇਲਿਆਂ ਦੇ ਵਿੱਚ ਇੱਧਰ ਪੰਜਾਬ 'ਚ ਮੇਲੇ ਬੜੇ ਲੱਗਦੇ ਆ, ਉੱਥੇ ਦੁਕਾਨਾਂ ਬਹੁਤ ਲੱਗਦੀਆਂ, ਗੋਲ ਗੱਪੇ ਵੇਚ ਲਾ, ਬਰਗਰ ਵੇਚ ਲਾ, ਪੌਪਕੌਰਨ ਵੇਚ ਲਾ। ਕਹਿੰਦਾ ਨਹੀਂ, ਕਹਿੰਦਾ ਬੀਬਾ ਤੂੰ ਗਲਤ ਆ, ਕਹਿੰਦਾ ਮੈਂ ਗਾਉਣਾ ਉਹਦੇ ਵਾਂਗੂ। ਮੈਂ ਕਿਹਾ ਕਿਹਦੇ ਵਾਂਗੂ? ਕਹਿੰਦਾ ਚਮਕੀਲੇ ਵਾਂਗੂ। ਛੋਟੇ ਮੋਟੇ ਆਰਟਿਸਟ ਦਾ ਨਾਮ ਨਹੀਂ ਲਿਆ, ਕਹਿੰਦਾ ਚਮਕੀਲੇ ਵਾਂਗੂ। ਬਾਕੀ ਦਿਲਜੀਤ ਦੋਸਾਂਝ ਜੀ ਨੇ ਹਵਾ ਭਰ ਦਿੱਤੀ ਨਾ ਥੋੜੀ ਜਿਹੀ, ਪ੍ਰਮੋਟ ਕਰ ਦਿੱਤਾ। ਹੁਣ ਇਹਨੂੰ ਮੈਂ ਸਹੀ ਸਲਾਹ ਦਿੱਤੀ ਆ, ਇਹਨੇ ਇੱਕ ਹਾਰਮੋਨੀਅਮ ਰੱਖਿਆ ਪੰਦਰਾਂ ਸੌ ਰੁਪਏ ਦਾ, ਜਿਹੜਾ ਹਾਰਮੋਨੀਅਮ ਪੰਦਰਾਂ ਸੌ ਰੁਪਏ ਦਾ ਨੂੰ ਰਿਆਜ਼ ਕੀ ਕਰਾਂਦਾ ਹੋਊਗਾ, ਸੁਣ ਕੇ ਬਾਈ। ਆ ਬਹਿ ਜਾਣਾ ਤੜਕੇ ਤੂੰ ਆ ਜਾ ਫੜ ਕੇ। ਇਹਨੇ ਹਾਰਮੋਨੀਅਮ ਪੰਦਰਾਂ ਸੌ ਰੁਪਏ ਦਾ ਰੱਖਿਆ, ਜਿਹੜਾ ਹਾਰਮੋਨੀਅਮ ਪੰਦਰਾਂ ਸੌ ਦਾ ਨੂੰ ਰਿਆਜ਼ ਕੀ ਕਰਾਂਦਾ ਹੋਊਗਾ। ਉਹ ਬਹਿ ਜਾਣਾ ਤੜਕੇ ਤੂੰ ਆ ਜਾ ਫੜ ਕੇ, ਉਹ ਕਦੇ ਮੂੰਹ 'ਚ ਜ਼ਬਾਨ ਵੀ ਪਾਵੇਗਾ, ਮੈਂ ਕਿਹਾ ਮੂੰਹ 'ਚ ਜ਼ਬਾਨ ਵੀ ਪਾਵੇਗਾ। ਇਹ ਗੱਲ ਮੈਂ ਨਹੀਂ ਕਹਿੰਦੀ, ਭੈਣਾਂ ਕਹਿੰਦੀਆਂ ਨੇ। ਕਹਿੰਦੀਆਂ ਇੱਕ ਤਾਂ ਤੂੰ ਜਾਨ ਦੁਖੀ ਕੀਤੀ, ਕਹਿੰਦੀ ਨਾਲ ਆ ਡਮਰੂ ਜਿਹਾ ਤਿਆਰ ਕਰ ਦਿੱਤਾ। ਉਹ ਕਦੇ ਮੂੰਹ 'ਚ ਜ਼ਬਾਨ ਵੀ ਪਾਵੇਗਾ, ਉਹ ਛੱਡ ਚਮਕੀਲੇ ਦੀ ਤੂੰ ਰੀਸ ਕਰਨੀ, ਮੈਂ ਕਹਿੰਦਾ ਬਣ ਚਮਕੀਲਾ ਤੂੰ ਜਾਵੇਗਾ। ਛੱਡ ਚਮਕੀਲੇ ਦੀ ਤੂੰ ਰੀਸ ਕਰਨੀ, ਮੈਂ ਕਹਿੰਦਾ ਬਣ ਚਮਕੀਲਾ ਤੂੰ ਜਾਵੇਗਾ। ਆਏ ਬਣ ਚਮਕੀਲਾ ਤੂੰ ਜਾਵੇਗਾ, ਆਏ ਬਣ ਚਮਕੀਲਾ ਤੂੰ ਜਾਵੇਗਾ।
ਮਸਾਂ ਮਸਾਂ ਹੋਇਆ ਏ ਨਸੀਬਾਂ ਵਿੱਚ ਗਾਉਣਾ।
ਮਸਾ ਮਸਾ ਹੋਇਆ ਏ ਨਸੀਬਾਂ ਵਿੱਚ ਗਾਉਣਾ, ਹੋ ਮਸਾ ਮਸਾ ਹੋਇਆ ਏ ਨਸੀਬਾਂ ਵਿੱਚ ਗਾਉਣਾ। ਇੱਕ ਦਿਨ ਤੱਕ ਕਿਸਮਤਾਂ ਜਗਣਗੀਆਂ, ਦਿਨ ਤੱਕ ਕਿਸਮਤਾਂ ਜਗਣਗੀਆਂ। ਕਹੂੰ ਚਮਕੀਲੇ ਵਾਂਗੂ ਇੱਕ ਤਾਲ ਕਿਹੜੀ ਥਾਂ ਥਾਂ ਤੇ ਸੱਟੇ ਜਾਣ ਲੱਗਣਗੀਆਂ। ਕਹੂੰ ਚਮਕੀਲੇ ਵਾਂਗੂ ਇੱਕ ਤਾਲ ਕਿਹੜੀ ਥਾਂ ਥਾਂ ਤੇ ਸੱਟੇ ਜਾਣ ਲੱਗਣਗੀਆਂ।
ਆ ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖਿਆ, ਉਹ ਬੁਲਟ ਤਾਂ ਰੱਖਿਆ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ। ਇਹਨੇ ਵੀਡੀਓ ਮੈਨ ਸਾਹਿਬ ਇੱਕ ਬੁਲਟ ਲੈ ਲਿਆ ਸਵਾ ਦੋ ਲੱਖ ਰੁਪਏ ਦਾ। ਇਹਨੇ ਭਾਜੀ ਸਵਾ ਦੋ ਲੱਖ ਦਾ ਬੁਲਟ ਲਿਆ। ਵਧਾਈ ਦੇ ਦਿਓ ਭਾਜੀ ਪਲੀਜ਼, ਮੁਬਾਰਕਾਂ। ਤੇ ਬੜੇ ਬੜਾ ਔਖਾ ਲਿਆ, ਬੜੀ ਕਮੇਟੀ ਚੁੱਕੀ ਸੀ, ਕਮੇਟੀ ਚੁੱਕੀ, ਪਹਾੜਾਂ 'ਚ ਗਏ, ਬੁਲਟ ਲਿਆ। ਬੁਲਟ ਭਾਜੀ ਐਦਾਂ ਚਮਕਾ ਮਾਰਦਾ ਜਿੱਦਾਂ ਪਤੰਦਰ ਦਾ ਰੰਗ ਚਮਕਾ ਮਾਰ ਰਿਹਾ। ਵਧਾਈ ਇਹ ਵੀ ਬਣਦੀ ਹੈ। ਹਾਂਜੀ, ਤੇ ਬਾਕੀ ਇਹਨੂੰ ਇਹ ਨਹੀਂ ਪਤਾ ਕਿ ਮੈਂ ਪੰਜਾਂ ਭਾਈਆਂ ਦੀ ਲਾਡੋ ਜੀ, ਸ਼ਿੰਦੀ ਜੀ, ਮਿੱਠੀ ਜੀ, ਸਵੀਟੀ ਜੀ ਕੱਲੀ ਕੱਲੀ ਭੈਣ ਆ। ਮੇਰੇ ਭਾਈਆਂ ਨੇ ਇਹਦੇ ਪਟਾਕੇ ਵੀਡੀਓ ਮੈਨ ਕਿੱਦਾਂ ਪਾਉਣੇ ਆ, ਆ ਸੁਣ ਕੇ ਬਾਈ ਜੀ ਜਰਾ। ਓਏ ਐਵੇਂ ਖੰਗ ਕੇ ਨਾ ਲੰਘਿਆ ਤੂੰ ਕਰ ਵੇ, ਓਏ ਐਵੇਂ ਖੰਗ ਕੇ ਨਾ ਲੰਘਿਆ ਤੂੰ, ਤੇ ਮੇਰੇ ਭਾਈਆਂ ਕੋਲ ਹੁੰਦਾ ਨਹੀਂ ਓ, ਆ ਮੇਰੇ ਵੀਰਾਂ ਕੋਲ ਹੁੰਦਾ ਨਹੀਂ ਓ, ਆ ਮੇਰੇ ਭਾਈਆਂ ਕੋਲ ਹੁੰਦਾ ਨਹੀਂ ਓ। ਕਹਿੰਦੇ ਬੱਕਰੇ ਦੇ ਵਾਂਗੂ, ਕਹਿੰਦੇ ਬੱਕਰੇ ਦੇ ਵਾਂਗੂ, ਕਹਿੰਦੇ ਬੱਕਰੇ ਦੇ ਵਾਂਗੂ, ਕਹਿੰਦੇ ਬੱਕਰੇ ਦੇ ਵਾਂਗੂ ਚੜੀ ਆ ਚੋਰੀ ਚੋਰੀ ਗੱਲਾਂ ਕਰਦੇ। ਕਿੱਦਾਂ ਚੈਂਪੀਅਨ ਪੈਂਦੀ ਧੱਕ ਗਰਮੀ ਦੀ ਪੰਜਾਹ ਡਿਗਰੀ। ਉਹ ਖੋ ਕੇ ਬੁਲਟ, ਓ ਤੇਰਾ ਬੁਲਟ, ਖੋ ਕੇ ਬੁਲਟ ਕਲੋੜਾ ਕਰੇ ਖਾਲੀ, ਖੋ ਕੇ ਬੁਲਟ ਕਲੋੜਾ ਕਰੇ ਖਾਲੀ, ਖੋ ਕੇ ਬੁਲਟ ਕਲੋੜਾ ਕਰੇ ਖਾਲੀ। ਇਹ ਵੀਰ ਨੇ ਸਲਾਹ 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 ਕਰ।
ਉਹ ਜੱਟ ਕਦੇ ਲਲਕਾਰੇ ਤੋਂ ਨਹੀਂ ਡਰਦਾ, ਉਹ ਜਾਣ ਬੁੱਝ ਕੇ ਤੂਫਾਨਾਂ ਅੱਗੇ ਖੜਦਾ, ਉਹ ਜਾਣ ਬੁੱਝ ਕੇ ਤੂਫਾਨਾਂ ਅੱਗੇ ਖੜਦਾ। ਉਹ ਨੀਲੀ ਛਤਰੀ ਵਾਲਾ ਨਾ ਮਾਰੇ ਸਾਨੂੰ, ਉਹ ਨੀਲੀ ਛਤਰੀ ਵਾਲਾ ਨਾ ਮਾਰੇ ਸਾਨੂੰ, ਤੇ ਡਰ ਨਹੀਂ ਉਹ ਕਿਸੇ ਹੋਰ ਦਾ। ਮਾਨ ਬੁਲਟ ਤੇ, ਮੁੰਡਾ ਬੁਲਟ ਤੇ, ਸੰਧੂ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਡੱਬ ਵਿੱਚ ਬੱਤੀ ਬੋਰਦਾ। ਉਹ ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਡੱਬ ਵਿੱਚ ਬੱਤੀ ਬੋਰਦਾ। ਉਹ ਮੁੰਡਾ ਬੁਲਟ ਤੇ ਹੁੰਦਾ ਨਹੀਂ ਉਹ ਖਾਲੀ, ਉਹ ਡੱਬ ਵਿੱਚ ਬੱਤੀ, ਉਹ ਬੱਤੀ, ਉਹ ਬੱਤੀ ਬੋਰਦਾ।
Thank you ਜੀ। ਸੋ ਬਾਈ ਤਾੜੀ ਮਾਰਿਓ ਇੱਕ ਵਾਰੀ। ਇਹ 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 ਨੰਬਰ ਵਨ ਤੇ ਕਿ ਜਾਂ ਮੈਂ ਦੱਸਿਓ ਪਲੀਜ਼। ਮੈਂ thank you so much. ਐਦਾਂ ਭਾਜੀ ਖਿੱਚ ਕੇ ਤਾੜੀ ਮਾਰਿਓ ਇੱਕ ਪਲੀਜ਼। ਭੈਣ ਜੀ ਤੁਸੀਂ ਵੀ ਮਾਰਿਓ, ਹੁਣੇ ਪਤਾ ਲੱਗ ਜਾਣਾ। Thank you ਭੈਣ ਜੀ, thank you, love you, love you. ਤੁਸੀਂ ਦੇਖਿਆ ਪਤੰਦਰਾ ਤੇਰਾ ਐਰਕਾ ਕੰਮ ਢਿੱਲਾ ਹੀ ਆ। ਤਾੜੀ ਵੇਖਿਆ ਕਿੱਦਾਂ ਵੱਜੀ? ਅੱਛਾ ਭੈਣ ਜੀ, ਮੇਰੀ ਗੱਲ ਚੰਗੀ ਲੱਗੂ ਤਾੜੀ ਮਾਰਨੀ ਖਿੱਚ ਕੇ, ਜੇ ਇਹਦੀ ਚੰਗੀ ਲੱਗੂ ਤਾਂ ਤਾੜੀ ਮਾਰਨੀ ਆ। Thank you ਜੀ। ਕੀ ਕਹਿੰਦੇ ਸਰ? ਤੁਸੀਂ ਕਹਿੰਦੇ ਹੋਣੇ ਆ ਮੈਡਮ ਕਿੰਨਾ ਬੋਲਦੀ, ਵਿਚਾਰਾ ਭੋਲਾ ਜਿਹਾ। ਭੋਲਾ ਭੋਲਾ ਕੋਈ ਨਹੀਂ ਜੋ, ਇਹ ਬੰਬ ਦਾ ਗੋਲਾ ਜੋ, ਉਹ ਵੀ ਪਾਕਿਸਤਾਨ ਦਾ। ਇਹ ਤੁਹਾਡੀ ਮੈਂ ਇਹਨਾਂ ਗੱਲਾਂ ਦੱਸਦੀ ਆ। ਅਕਸਰ ਏਦਾਂ ਮੇਲੇ ਲੱਗਦੇ, ਵੱਡੇ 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 ਸਟਾਰ ਆਉਂਦੇ ਆ, ਅਸੀਂ ਵੀ ਵਿੱਚ ਆਣ ਵੜਦੇ ਆ, ਸਾਨੂੰ ਵੀ ਸੁਣ ਲੈਂਦੇ ਆ। Thank you, ਧੰਨਵਾਦ ਹੈ ਤੁਹਾਡਾ ਜੀ, ਮਿਹਰਬਾਨੀ, ਸ਼ੁਕਰੀਆ ਜੀ। ਔਰ ਇੱਕ ਜਾਂਦੇ ਭੈਣ ਜੀ ਇੱਕ ਮੈਸੇਜ ਛੱਡਦਾ। ਏਦਾਂ ਮੇਰੀਆਂ ਭੈਣਾਂ ਬੈਠੀਆਂ ਹੁੰਦੀਆਂ, ਇੱਧਰ ਸਾਡਾ ਜਿੰਨੇ ਵੀ ਇੱਥੇ ਯੂਥ, ਯੰਗ ਯੂਥ ਇਕੱਠੇ ਹੋਏ ਹੁੰਦੇ ਨੇ, ਇਹਦੇ ਸਾਡੇ ਬਜ਼ੁਰਗ ਮਾਪੇ ਸਾਰੇ ਖੜੇ ਹੋਏ ਹੁੰਦੇ ਆ। ਇਹ ਜਾਂਦੇ ਇੱਕ ਮੈਸੇਜ ਛੱਡੂਗਾ। ਵੇਖੋ ਜੀ, ਨਸ਼ੇ ਕਰਨਾ ਚੰਗੀ ਗੱਲ ਨਹੀਂ ਹੁੰਦੀ। ਸਹੀ ਗੱਲ ਹੈ ਨਾ ਭਾਜੀ? ਹੈ ਤੇ ਸਹੀ ਆ। ਨਸ਼ੇ ਕਰਨਾ ਚੰਗੀ ਗੱਲ ਨਹੀਂ ਹੁੰਦੀ। ਨਸ਼ੇ ਕਰਨ ਦੇ ਨਾਲ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਜਾਂਦਾ ਤੇ ਬੰਦਾ ਹੌਲੀ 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 ਮਰਦਾ ਹੈ। ਤੇ ਮੈਂ ਕਿਹਾ ਉਹਨਾਂ ਨੂੰ ਕਿਹੜੀ ਇੰਨੀ ਕਾਹਲੀ ਆ ਜਿੰਨੀ ਤੈਨੂੰ ਕਾਹਲੀ ਆ? ਜੇ ਹੌਲੀ ਹੌਲੀ ਮਰਦੇ ਤੇ ਚੰਗੀ ਗੱਲ ਆ ਨਾ। ਤੇ ਆਪ ਭਾਜੀ ਜ਼ਿਆਦਾ ਵੇਟਿੰਗ ਨਹੀਂ ਮੈਂ ਕਰਾਵਾਂਗੀ। ਆਪ ਪਤਾ ਕੀ ਕਰਦਾ ਜੋ ਮੈਂ ਦੱਸਦਾ। ਅੱਛਾ, ਇਹਨਾਂ ਚੋਂ ਦੇਸੀ ਸ਼ਰਾਬ ਕਿੰਨੇ ਕੱਢਦੇ ਆ? ਸਾਰੇ ਝੂਠ ਬੋਲ ਰਹੇ ਆ, ਕੋਈ ਵੀ ਨਹੀਂ ਕੱਢਦਾ। ਜਿੰਨੀ ਗਰਮੀ ਆ ਕੋਈ ਵੀ ਨਹੀਂ ਕੱਢਦਾ। ਐ ਬੰਦਾ ਜੇ ਵੀ ਨਹੀਂ ਛੱਡਦਾ। ਭੈਣ ਜੀ ਮੇਰੀ ਗੱਲ ਚੰਗੀ ਲੱਗੂ ਤੇ ਭੈਣੋ ਖਿੱਚ ਕੇ ਤਾੜੀ ਮਾਰਨੀ ਆ, ਇਹਦੀ ਚੰਗੀ ਲੱਗੂ ਤਾੜੀ ਮਾਰਨੀ ਆ। ਭਾਜੀ ਤੁਸੀਂ ਠੀਕ ਹੈ ਜੀ? ਕੀ ਕਹਿੰਦੇ? ਹਾਂਜੀ, ਤੁਸੀਂ ਕਹਿੰਦੇ ਹੋਣੇ ਗਰਮੀ ਚ ਐਵੇਂ ਬੀਬੀ ਬੌਂਦਲੀ ਫਿਰਦੀ ਆ। ਇਹਨੇ ਭਾਜੀ ਇੱਕ ਰੱਖਿਆ ਸ਼ਿਕਾਲਾ, ਜਿੰਨਾ ਸਮਾਨ ਰੱਖਿਆ ਮੈਂ ਦੱਸਦੀ ਆ। ਇੱਕ ਰੱਖੀ ਇਹਨੇ ਭੱਠੀ, ਇੱਕ ਰੱਖੀ ਪੈਪ ਔਰ ਬਹੁਤ ਸੋਹਣਾ ਫਰੂਟ ਐਂਡ ਸੌਂਫ, ਨਾਰੀਅਲ ਔਰ ਕਲਾਕੰਦ, ਮਲੱਠੀ, ਕਹਿੰਦੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਸਹੀ ਹੁੰਦੀ ਆ। ਇੱਕ ਬਾਲਟਾ, ਬਾਕੀ ਸਾਰਾ ਬਾਲਟਾ ਬੁਲਟਾ ਸਾਰਾ ਸਮਾਨ ਐਦਾਂ ਬਰਫ ਬੁਰਫ ਪਾ ਕੇ ਤੇ ਪਹਿਲੀ ਉਂਗਲੀ ਤੇ ਲਾ ਕੇ ਫਿਰ ਵਹਿੰਦਾ ਪਤੰਦਰ ਗੁੜ ਗੜ ਪਾ ਕੇ ਕਹਿੰਦਾ ਆ ਬੜੀ ਪਹਿਲੇ ਤੋੜਦੀ। ਤੇ ਭੈਣ ਜੀ ਪਹਿਲੇ ਤੋੜਦੀ ਤੇ ਆਪ ਚੱਕ ਲੈਂਦਾ ਤੇ ਮੈਨੂੰ ਫਸਾ ਦਿੰਦਾ ਵਿਚਾਰੀ ਗਰੀਬਣੀ ਨੂੰ। ਤੇ ਮੈਂ ਇਹਨੂੰ ਪੰਜ ਵਾਰ ਥਾਣਿਓਂ ਲਿਆ ਕੇ ਆਈ ਹਾਂ। ਹੁਣ ਮੇਰੇ ਹੱਥ ਖੜੇ, ਜੋਸ਼ੀ ਸਾਹਿਬ ਮੈਂ ਨਹੀਂ ਜਾਣਾ ਹੁਣ, ਆਪਣੇ ਲਾਗੇ ਥਾਣਾ ਹੈਗਾ ਨਾ। ਬਾਕੀ ਤੈਨੂੰ ਗੀਤ ਰਾਹੀਂ ਸੁਣਾਵਾਂਗੀ ਕਿ ਮੈਂ ਇਹਨੂੰ ਕੀ ਸਹੀ ਸਲਾਹ ਦੇ ਰਹੀ ਹਾਂ ਕਿ ਬੰਦਾ ਬਣ ਜਾ ਦਿਲਾਂ ਦੇ ਜਾਨੀਆਂ ਵੇ, ਤੇਰੇ ਨਾਲ ਵਿਆਹੀ ਹੋਈਆਂ, ਇੱਕੋ ਸੂਟ ਨਾਲ ਵੇ ਮੈਂ ਕੱਟੇ ਤਿੰਨ ਸਾਲ ਵੇ, ਤੇ ਕਿਹਦਾ ਪਾਈ ਫਿਰਦਾ ਤੂੰ ਜੇਬ 'ਚ ਰੁਮਾਲ ਵੇ। ਬਹਿ ਜਾ ਫਿਰ ਦੋ ਮਿੰਟ ਨਾਲ ਸਾਹ ਲੈ ਲਈਏ। ਆ ਦੂਜੇ ਤੀਜੇ ਦਿਨ ਤੂੰ ਗੁੜ ਹਾਏ ਘੋਲਣ ਬਹਿ
ਜਾਣਾ।
ਉਹ ਫੁੱਲ ਨਾ ਤੇਰੇ ਨਾਲ ਤੇ ਤੇਰੇ ਭਰਾ ਹੀ ਨਹੀਂ ਖੜੇ, ਤੇਰੇ ਨਾਲ ਕਿੰਨੇ ਖੜਨਾ ਔਖਾ ਹੀ ਹੈ ਤੇਰਾ ਐਰਕਾ ਝਾੜੂ ਵਾਲਿਆਂ ਵਾਂਗੂ। ਮੰਨ ਜਾ ਗੱਲ। ਆ ਦੂਜੇ ਤੀਜੇ ਦਿਨ ਤੂੰ ਗੁੜ ਹਾਏ ਘੋਲਣ
ਘੋਲਣ ਬਹਿ ਜਾਣਾ।
ਵੇ, ਕਿੱਥੇ ਕੜਾ ਲੁਕੋਇਆ ਵੇ ਤੂੜੀ
ਘੋਲਣ ਬਹਿ ਜਾਣਾ।
ਆ ਮਾੜੀ ਆਦਤ ਹੁਣ ਤੱਕ ਤੈਥੋਂ ਗਈ ਨਾ ਛੱਡੀ ਵੇ।
ਭਾਈ ਥੋੜੀ ਥੋੜੀ ਰਿਪੀਟ ਲਾ ਦਿਓ ਪਲੀਜ਼। ਆ ਮਾੜੀ ਆਦਤ ਹੁਣ ਤੱਕ ਤੈਥੋਂ ਗਈ ਨਾ ਛੱਡੀ ਵੇ। ਭਾਜੀ ਫੁੱਲ ਵੇਖੋ ਕਿੱਧਰ ਰਿਹਾ ਹੈ। ਸ਼ਰਮਿੰਦੇ ਦੇ ਕਿਸੇ ਦਰਖਤ ਉੱਗ ਗਿਆ ਤੇ ਉਹਨੂੰ ਕਹਿੰਦੇ ਯਾਰ ਤੇਰੇ ਨਾਲ ਤੇ ਬਹੁਤ ਮਾੜਾ ਹੋਇਆ। ਕਹਿੰਦਾ ਕਾਹਦਾ ਮਾੜਾ, ਛਾਵੇਂ ਬਵਾਂਗੇ। ਉਹ ਹਾਲ ਇਹਦਾ ਬੰਦੇ ਦਾ। ਉਹ ਅੱਗੋਂ ਹੱਸ ਰਿਹਾ। ਸਹੀ ਗੱਲ ਹੈ ਨਾ ਭੈਣ ਜੀ? ਵੇਖੋ ਕਿੱਦਾਂ ਸਮਾਈਲ ਕਰ ਰਿਹਾ। ਮੈਂ ਕਿਹਾ ਮਾੜੀ ਆਦਤ ਹੁਣ ਤੱਕ ਤੈਥੋਂ ਗਈ ਨਾ ਛੱਡੀ ਵੇ। ਲੈ ਕੇ ਸੁਣ, ਮੈਂ ਉੱਤੇ ਮੈਂ ਉੱਤੇ ਮੈਂ ਉੱਤੇ ਪੁਲਿਸ ਪਵਾਵੂੰ ਹੁਣ ਤੂੰ ਜਿੱਦਣ ਕੱਢੀ ਵੇ। ਆ ਉੱਤੇ ਪੁਲਿਸ ਪਵਾਵੂੰ, ਤਾੜੀ ਮਾਰ ਕੇ। ਆਏ ਉੱਤੇ ਪੁਲਿਸ, thank you ਜੀ, thank you. ਆ ਤੇਰਾ ਢਿੱਡ ਘਟਾਵੂੰ ਮੈਂ ਉੱਤੇ ਪੁਲਿਸ ਪਵਾਵੂੰ
ਤੂੰ ਜਿੱਦਣ ਕੱਢੀ ਵੇ। ਤੂੰ ਜਿੱਦਣ ਕੱਢੀ ਵੇ।
ਆਏ ਉੱਤੇ ਪੁਲਿਸ ਪਵਾਵੂੰ
ਤੂੰ ਜਿੱਦਣ ਕੱਢੀ ਵੇ।
ਮੈਂ ਤੈਨੂੰ ਬੰਦਾ ਬਣਾਵੂੰ
ਤੂੰ ਜਿੱਦਣ ਕੱਢੀ ਵੇ।
ਆ ਤੇਰਾ ਢਿੱਡ ਘਟਾਵੂੰ
ਤੂੰ ਜਿੱਦਣ ਕੱਢੀ ਵੇ।
ਤੈਨੂੰ ਬੰਦਾ ਬਣਾਊ ਹੁਣ ਤੂੰ ਜਿੱਦਣ ਕੱਢੀ ਵੇ। ਤਾੜੀ ਮਾਰਿਓ ਭੈਣ ਜੀ। ਏਦਾਂ ਪਤੰਦਰਾ ਤੇਰਾ ਕੰਮ ਔਖਾ ਹੀ ਯਾਰ ਕਾ।
ਭਾਜੀ ਕੰਮ ਮੇਰੇ ਨਾਲ ਹੀ ਕਰਦੀ ਰਹੀ ਹੈ। ਭੱਠੀ ਦਾ ਪਤਾ, ਸ਼ਿਕਾਲੇ ਦਾ ਪਤਾ, ਪਾਈਪ ਦਾ ਪਤਾ, ਸਾਰਾ ਕੁਝ। ਇਧਰ ਆ ਸ਼ੁਰਲੀਏ। ਹਾਏ ਪਾਕਿਸਤਾਨ ਦੇ ਵਾਂਗੂ ਕਿਉਂ ਫਿਰਦੀ ਆ ਤੇ ਚੱਕੀ ਨੀ। ਹਾਂ ਪਹਿਲਾਂ ਬੋਤਲ ਦੇ ਤੂੰ ਵੱਟ ਲੈਂਦੀ ਸੀ ਅੱਸੀ ਨੀ। ਹਾਏ ਪਾਕਿਸਤਾਨ ਦੇ ਵਾਂਗੂ ਕਿਉਂ ਫਿਰਦੀ ਆ ਤੇ ਚੱਕੀ ਨੀ। ਮੈਂ ਕਿਹਾ ਪਹਿਲਾਂ ਬੋਤਲ ਦੇ ਤੂੰ ਵੱਟ ਲੈਂਦੀ ਸੀ ਅੱਸੀ। ਮੈਂ ਕਿਹਾ ਪਊਏ ਦੇ ਵਿੱਚ ਤੁੱਕਾ ਉਦੋਂ ਆਪ ਫਸਾਉਂਦੀ ਸੀ। ਮੈਂ ਕਿਹਾ ਬੋਤਲ ਦੇ ਵਿੱਚ ਤੁੱਕਾ ਉਦੋਂ ਆਪ ਫਸਾਉਂਦੀ ਸੀ।
ਪਾਗਲਾ ਚੱਕਾ ਚੁੱਕੀਏ, ਢਿੱਡ ਆਪਣਾ ਨੰਗਾ ਹੁੰਦਾ, ਦੱਬ ਦੇ ਗੱਲ।
ਜਦੋਂ ਚੁੱਕਿਆ ਗਿਆ ਫਿਰ ਕਿਹੜੀ ਗੱਲ। ਮੈਂ ਕਿਹਾ ਬੋਤਲ ਦੇ ਵਿੱਚ ਤੁੱਕਾ ਉਦੋਂ ਆਪ ਫਸਾਉਂਦੀ ਸੀ।
ਬਲਵਿੰਦਰ ਭਾਜੀ ਵੇਖਿਓ ਮੈਂ ਕਿਊਟ ਜੀ ਆ ਗਈ ਆ, ਮੈਂ ਇਦਾਂ ਦੇ ਕੰਮ ਕਰਦੀ ਹੋਊਂਗੀ। ਆਹ ਵੇਖ ਲਓ ਕੀ ਕਹਿ ਰਹੇ।
ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂ ਬਾਲਣ ਇਹੋ ਡਾਉਂਦੀ ਸੀ।
ਤਾੜੀ ਵੱਜੀ ਤੇਰੇ ਵਾਰੀ, ਔਖਾ ਹੀ ਹੈ ਤੇਰਾ। ਆ ਪੰਜ ਚਾਰ ਜਦੋਂ ਪਟੇ ਮਰਾਹੇ ਜਾ ਕੇ ਥਾਣੇ, ਆ ਦੇਖੀ ਮੇਰੀ ਆਉਣੀ ਫਿਰ
ਹੋਸ਼ ਟਿਕਾਣੇ।
ਮੈਂ ਕਿਹਾ ਚੀਕੇਗਾ ਜਿਵੇਂ ਸੱਪ ਦੇ ਮੂੰਹ ਵਿੱਚ ਆ ਗਈ ਡੱਡੀ।
ਸ਼ੁਦੈਣੇ ਏਦਾਂ ਨਾ ਕਰ, ਗਰਮੀ ਬੜੀ ਹੈ, ਬੰਦਾ ਮਰ ਜਾਂਦਾ ਹੁੰਦਾ ਹੀ ਹੈ।
ਮੈਂ ਕਿਹਾ ਚੀਕੇਂਗਾ ਜਿਵੇਂ ਸੱਪ ਦੇ ਮੂੰਹ ਵਿੱਚ ਆ ਗਈ ਡੱਡੀ ਵੇ। ਮੈਂ ਉੱਤੇ ਪੁਲਿਸ ਪਵਾਵੂ ਹੁਣ ਤੂੰ ਉੱਤੇ ਪੁਲਿਸ ਪਵਾਵੂ
ਜਿੱਦਣ ਗੱਡੀ ਵੇ, ਤੂੰ ਜਿੱਦਣ ਗੱਡੀ ਵੇ,
ਵੇ, ਉੱਤੇ ਪੁਲਿਸ ਪਵਾਵੂ ਆ ਸੱਚੀ ਪੁਲਿਸ ਪਵਾਵੂ
ਤੂੰ ਜਿੱਦਣ ਗੱਡੀ ਵੇ, ਤੂੰ ਜਿੱਦਣ ਗੱਡੀ ਵੇ,
ਤੇਰਾ ਢਿੱਡ ਘਟਾਵੂ
ਤੂੰ ਜਿੱਦਣ ਗੱਡੀ ਵੇ,
ਤੈਨੂੰ ਬੰਦਾ ਬਣਾਵੂ ਮੈਂ ਤੈਨੂੰ ਬੰਦਾ ਬਣਾਵੂ ਹੁਣ ਤੂੰ ਜਿੱਦਣ ਕੱਢੀ ਵੇ।
ਤੂੰ ਜਿੱਦਣ ਗੱਡੀ ਵੇ,
ਤਾੜੀ ਤਾੜੀ ਤਾੜੀ, thank you.
ਸਦਕੇ ਤੇਰੇ।
ਕਹਿੰਦੀ ਤੇਰਾ ਢਿੱਡ ਘਟਾਊਂ, ਤੇਰਾ ਵੀ ਇਲਾਜ ਕਰਾ ਲਾਂਗੇ, ਸਾਡੀਆਂ ਭੈਣਾਂ ਵੀ ਬੜੀਆਂ ਪੁਲਿਸ 'ਚ ਹੋਈਆਂ। ਤਾੜੀ ਮਾਰੋ ਇੱਕ ਵਾਰ ਖਿੱਚ ਕੇ, ਪਿੱਛੇ ਜੇ ਕਾਫੀ ਭਰਤੀ ਹੋਈ ਸੀ। ਹਾਏ ਜਦੋਂ ਦਿਵਾਲੇ ਹੋਈਆਂ ਤੇਰੇ ਚਾਰ ਛਪੈਣਾਂ ਨੇ, ਫਿਰ ਹੱਥ ਜੋੜ ਕੇ ਆਖੇਂਗੀ ਮੈਨੂੰ ਛੱਡ ਦਿਓ ਭੈਣਾਂ ਨੇ। ਆ ਗਈ ਲਾਈਨ ਤੇ।
ਪਾਗਲਾ, ਗਰਮੀ ਨਾਲ ਤੇ ਬੰਦਾ ਅੱਗੇ ਮਰਿਆ, ਛੱਡ ਕਿਹੜੇ ਚੱਕਰਾਂ 'ਚ ਪਿਆ ਫਿਰਨ ਦਿਆ, ਐਵੇਂ ਹੀ ਝਾੜੂ ਵਾਲੇ ਵਾਂਗੂ।
ਹਾਏ ਜਦੋਂ ਦਿਵਾਲੇ ਹੋਈਆਂ ਤੇਰੇ ਚਾਰ ਛਪੈਣਾਂ ਨੇ, ਫਿਰ ਹੱਥ ਜੋੜ ਕੇ ਆਖੇਂਗੀ ਮੈਨੂੰ ਛੱਡ ਦਿਓ ਭੈਣਾਂ ਨੇ। ਹਾਏ ਬਿਨਾਂ ਗੱਲ ਤੋਂ ਐਵੇਂ ਨੀ ਤੂੰ ਘਲੇ ਵਧਾਉਂਦੀ ਸੀ, ਮੈਂ ਕਿਹਾ ਭਰ ਭਰ ਪਊਏ ਬੋਤਲ ਉਦੋਂ ਆਪ ਫੜਾਉਂਦੀ ਸੀ। ਮੈਂ ਵਿੱਚੇ ਹੀ ਤੈਨੂੰ ਰੱਖੂੰ ਬਾਲਣ ਇਹੋ ਡਾਉਂਦੀ ਸੀ, ਵਿੱਚੇ ਤੈਨੂੰ ਰੱਖੂੰ ਬਾਲਣ ਇਹੋ ਡਾਉਂਦੀ ਸੀ।
ਚਲੋ ਛੱਡ, ਤਾੜੀ ਵੱਜੀ ਵੱਜੀ, ਕਿਸੇ ਵੱਲੋਂ ਰਿਸਪੌਂਸ ਆਇਆ? ਤੇਰਾ ਕੰਮ ਔਖਾ, ਮੰਨ ਜਾ। ਉਹ ਘੁੱਗੀਆਂ ਘੁੱਗੀਆਂ ਹੀ ਆ ਤੇ ਬਾਜ ਬਾਜ ਹੀ ਹੁੰਦਾ ਮਿੱਤਰਾ, ਮੰਨ ਜਾ ਇਹ ਗੱਲ, ਚੰਗਾ ਰਹੇਗਾ। ਹੁਣ ਵੇਖੀ ਭੈਣ ਜੀ, ਮੇਰੀ ਗੱਲ ਚੰਗੀ ਲੱਗੂਗੀ ਤਾੜੀ ਮਾਰਨੀ ਹੈ, ਜੇ ਇਹਦੀ ਚੰਗੀ ਲੱਗੂ ਤਾੜੀ ਮਾਰਨੀ। ਭਾਜੀ ਤੁਸੀਂ ਪਲੀਜ਼, my request. ਅੱਛਾ ਆ ਆ ਸੁਣ ਸੁਣ ਲੈ ਦੋ ਮਿੰਟ ਪਲੀਜ਼, ਜਰਾ ਕਰ ਠੰਡ ਰੱਖ, ਆ ਸੁਣ ਜਰਾ। ਨਹੀਂ ਰੀਸਾਂ ਮੁੰਡਿਆ ਤੇਰੀਆਂ ਵੇ, ਫੁਕਰੀ ਜੀ ਮਾਰ ਕੇ ਸਾਰ ਲੈਣਾ, ਇੱਜ਼ਤ ਤਾਂ ਤੇਰੀ ਕੋਈ ਨਹੀਂ, ਫੁਕਰੀ ਜੀ ਮਾਰ ਕੇ ਸਾਰ ਲੈਣਾ। ਚਾਰ ਪੰਜ ਕਿਤੇ ਇਦਾਂ ਦੀਆਂ ਵੱਜ ਜਾਣ ਅੱਗੇ ਜਾ ਕੇ ਕੌਨਫੀਡੈਂਸ ਜਿਹਦੇ ਨਾਲ ਝਾੜ ਲੈਣਾ। ਚੰਗੀ ਲੱਗੀ ਤਾੜੀ ਮਾਰਿਓ, ਖਿੱਚ ਕੇ ਮਾਰਿਓ ਭੈਣੋ। ਭੈਣੋ ਆਪਾਂ ਕਿਸੇ ਨੂੰ ਘੱਟ ਨਹੀਂ ਆ, ਕੁੜੀਆਂ ਬਹੁਤ ਅੱਗੇ ਜਾ ਚੁੱਕੀਆਂ ਨੇ, ਇੱਕ ਮੈਂ ਵੀ ਕੁੜੀ ਆ। ਮਾਰੋ ਤਾੜੀ ਖਿੱਚ ਕੇ, ਐਦਾਂ ਪਤੰਦਰਾ ਐਦਾਂ ਇੱਥੇ ਰੱਖ, ਆ ਚੱਕ ਚਾਹ ਨਾ ਪਰੌਂਠਾ।
ਬਲਵਿੰਦਰ ਭਾਜੀ, ਹਾਂਜੀ ਹਾਂਜੀ, ਕਿੰਨਾ ਚਿਰ ਹੋ ਗਿਆ? ਮੇਰੀਆਂ ਭੈਣਾਂ ਤਾੜੀ ਮਾਰ ਦੋ, ਮੇਰੇ ਭਰਾਓ ਤਾੜੀ ਮਾਰ ਦੋ, ਬਜ਼ੁਰਗੋ ਤਾੜੀ ਮਾਰ ਦੋ। ਆਪਾਂ ਕਹਿ ਇੱਕ ਵਾਰੀ, ਅਸੀਂ ਇੱਕ ਵਾਰ ਨਹੀਂ ਕਹਿਣਾ, ਸਾਡੇ ਭਰਾਵਾਂ ਆਪਣੇ ਆਪ ਹੀ ਮਾਰ ਦੇਣੀ। ਵੇਖਿਓ, ਸੁਣਿਓ ਜਰਾ। ਕਹਿੰਦੇ ਲੱਖ ਲਾਹਨਤਾਂ ਇਹੋ ਜਿਹੀਆਂ ਮੁਟਿਆਰਾਂ ਤੇ, ਲੱਖ ਲਾਹਨਤਾਂ ਇਹੋ ਜਿਹੀਆਂ ਮੁਟਿਆਰਾਂ ਤੇ ਜੋ ਹੁਸਨ ਤੇ ਮਾਣ ਕਰਦੀਆਂ ਨੇ, ਸਾਨੂੰ ਛੱਡ ਕੇ ਸੋਹਣੇ ਜਿਹੇ ਪੰਜਾਬੀਆਂ ਨੂੰ ਜਾ ਕੇ ਟੁੱਟੇ ਜਿਹੇ ਭਈਏ ਤੇ ਮਰਦੀਆਂ ਨੇ। ਆਈ ਪੰਜਾਬੀਆਂ ਵਾਲਾ ਤਾੜਾ, ਇਹਨੂੰ ਕਹਿੰਦੇ ਪੰਜਾਬੀਆਂ ਵਾਲਾ ਤਾੜਾ। ਵੇਲਾ ਕਹਿਣ ਦੀ ਲੋੜ ਹੀ ਨਹੀਂ ਪਈ। ਆ ਜਾ।
ਭੈਣ ਜੀ ਮੈਨੂੰ ਕਿਉਂ ਲੱਗਾ ਤੁਸੀਂ ਵੀ ਨਾਲ ਚੀਕ ਮਾਰ ਦਿੱਤੀ? ਯਾਰ ਤੁਸੀਂ ਮੇਰੇ ਨਾਲ ਨਾ ਕਿਹੜੇ? ਅੱਛਾ ਉਹ ਟੀ-ਸ਼ਰਟ ਵਾਲੇ ਤੁਸੀਂ ਭਾਜੀ ਕਿੰਨੀਆਂ ਚੀਕਾਂ ਮਾਰੀਆਂ, ਮੈਂ ਸੁਣਿਆ ਤੁਹਾਨੂੰ। ਤੁਹਾਡਾ ਵਿਆਹ ਹੋ ਗਿਆ ਕਿ ਨਹੀਂ? ਨਹੀਂ ਹੋਇਆ? ਨਹੀਂ ਹੋਇਆ? ਜੇ ਨਹੀਂ ਹੋਇਆ ਤੇ ਮੇਰੇ ਬਾਈ ਦੋ ਚੀਕਾਂ ਹੋਰ ਮਾਰ, ਜਦੋਂ ਵਿਆਹ ਹੋ ਗਿਆ ਨਾ ਇੱਕ ਵੀ ਨਹੀਂ ਨਿਕਲਣੀ।
ਮੈਂ ਕਿਹਾ ਸੋਨੂ ਦੇ ਪਾਪਾ ਜੀ, ਬੱਚਿਆਂ ਦੀਆਂ ਨੈਪੀਆਂ ਖਤਮ ਹੋ ਗਈਆਂ। ਮੈਂ ਕਿਹਾ ਜਾਨੂ, ਮੇਰਾ ਲੈਕਮੀ ਦਾ ਮੇਕਅਪ ਖਤਮ ਹੋ ਗਿਆ। ਮੈਂ ਕਿਹਾ ਜਾਨੂ, ਆਹ ਵਿਆਹ ਤੇ ਜਿਹੜਾ ਸੂਟ ਪਾਇਆ ਹੁਣ ਨਹੀਂ ਮੈਂ ਪਾਉਣਾ। ਇਹ ਵਿਆਹ ਇਹੋ ਜਿਹਾ ਲੱਡੂ, ਜਿੰਨੇ ਖਾ ਲਿਆ ਉਹ ਵੀ ਪਛਤਾਇਆ, ਜਿੰਨੇ ਨਾ ਖਾਦਾ ਉਹ ਵੀ ਪਛਤਾਇਆ। ਇੱਕ ਗੱਲ ਦੱਸਾਂ, ਤੁਸੀਂ ਸੋਚਦੇ ਹੋਗੇ ਮੈਂ ਡਰ ਗਈ। ਇਹ ਦਿਨ ਭੁੱਲ ਜਾਓ ਬਲਵਿੰਦਰ ਭਾਜੀ, ਇਹ ਕਦੇ ਨਹੀਂ ਜੋ ਆਉਣਾ। ਠੀਕ ਹੈ ਜੀ, ਹਾਂਜੀ, ਇਹ ਦਿਨ ਭੁੱਲ ਜਾਓ। ਉਹ ਮੈਂ ਪੰਜਾਬਣ ਆ। ਤੁਸੀਂ ਭਾਜੀ ਹੁਣ ਤਾੜੀ ਮਾਰਨੀ ਆ ਗੱਲ ਸੁਣ ਕੇ, ਜੇ ਚੰਗੀ ਲੱਗੂਗੀ। ਮੈਂ ਵੀ ਨਹੀਂ ਫੋਰਸ ਵੀ ਨਹੀਂ ਕਰਦੀ। ਉਹ ਮੈਂ ਪੰਜਾਬਣ ਆ, ਅਣਖਾਂ ਤੇ ਵਾਰ ਨਹੀਂ ਜਰਦੀ। ਤੂੰ ਕਿੱਥੇ ਫਿਰਦਾ ਆ? ਆ ਸ਼ੇਰਨੀ ਗਿੱਦੜਾਂ ਤੋਂ ਨਹੀਂ ਡਰਦੀ, ਆ ਸ਼ੇਰਨੀ ਗਿੱਦੜਾਂ ਤੋਂ ਨਹੀਂ ਡਰਦੀ। ਆ ਚੱਕ ਚਾਹ ਨਾ ਪਰੌਂਠਾ ਤੇ ਹੋ ਸਾਈਡ ਤੇ। ਮਾਰੋ ਤਾੜੀ ਹੁਣ, ਪਤਾ ਤਾਂ ਹੁਣ ਲੱਗਦਾ ਆ। ਤੇ ਫਿਰ ਗਲਤ ਗੱਲ ਆ ਨਾ, ਚੀਟਿੰਗ ਹੋ ਰਹੀ ਸ਼ਰੇਆਮ ਮੇਰੇ।
ਉਹ ਅਸੀਂ ਵੀ ਪੰਜਾਬੀ, ਅਸੀਂ ਕੋਈ ਭਈਏ ਨਹੀਂ। ਉਹ ਅਸੀਂ ਵੀ ਪੰਜਾਬੀ, ਅਸੀਂ ਕੋਈ ਭਈਏ ਨਹੀਂ। ਹੁਣ ਕਿਹਦਾ ਕਿਹਦਾ ਦਿਲ ਲੁੱਟੇਂਗੀ? ਜਾਂ ਸਾਡੇ ਵੱਲੋਂ ਤੈਨੂੰ ਸ਼ਰਾਫ ਹੈ, ਜਾ ਕੇ ਦਸਾਂ ਘਰਾਂ ਦਾ ਗੋਹਾ ਸੁੱਟੇਂਗੀ। ਆਈ ਪੰਜਾਬੀਆਂ ਵਾਲਾ ਤਾੜਾ।
ਉਹ ਗੱਲ ਚੱਕਰ ਛੱਡ, ਇੱਥੇ ਉਹ ਕੰਮ ਮੇਰਾ ਔਖਾ ਹੀ ਆ, ਨਹੀਂ ਤੇ ਸਾਰੇ ਮੇਰਾ ਹੀ ਸਾਥ ਦਿੰਦੇ। ਅੱਜ ਔਖਾ ਉਲਟਾ ਹੋ ਗਿਆ ਗੇਮ। ਆ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ। ਕਿੰਨਾ ਕਿੰਨਾ ਰੀਲਾਂ ਬਣਾਈਆਂ, ਹੱਥ ਉੱਚੇ ਕਰਕੇ ਦੱਸਿਓ ਸਾਰੇ। ਉਹ ਤੇ ਸੁਣ ਲਿਆ ਤੁਸੀਂ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਹੁਣ ਮੇਰੀ ਸੁਣਿਓ। ਆ roji maan ਲਈ ਗਰਮੀ ਚ ਗਾ,
roji maan ਲਈ ਗਰਮੀ ਚ ਗਾ,
ਆ roji maan ਲਈ ਗਰਮੀ ਚ ਗਾ,
roji maan ਲਈ ਗਰਮੀ ਚ ਗਾ,
lavi ਦੀ ਵੋਟੀ ਰਹੀ ਗਰਮੀ ਚ ਗਾ,
lavi ਦੀ ਵੋਟੀ ਰਹੀ ਗਰਮੀ ਚ ਗਾ।
ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਪਾਣੀ ਦਾ ਗਲਾਸ ਫੜਾ। ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਪਾਣੀ ਦਾ ਗਲਾਸ ਫੜਾ। ਓਏ ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਪਾਣੀ ਦਾ ਗਲਾਸ ਫੜਾ। Thank you ਜੀ। ਲੈ ਕੇ ਪਹਿਲਾ ਪਹਿਲਾ ਪਿਆਰ ਮੇਰੇ ਦਿਲ ਕਾ ਕੀਆ ਕਰਾਰ, ਜਾਦੂ ਨਗਰੀ ਸੇ ਆਇਆ ਹੈ ਕੋਈ ਜਾਦੂਗਰ। ਲੈ ਕੇ ਪਹਿਲਾ ਪਹਿਲਾ ਪਿਆਰ ਮੇਰੇ ਦਿਲ ਕਾ ਕੀਆ ਕਰਾਰ, ਜਾਦੂ ਨਗਰੀ ਸੇ ਆਇਆ ਹੈ ਕੋਈ ਜਾਦੂਗਰ। ਕਿਆ ਬਾਤ ਜੀ। ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਆ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਜੀ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ। ਸੀਟ ਤੇ ਬਹਿ ਜਾ ਬੱਲੀਏ, ਉਹ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨੀ ਬਾਬਿਆਂ ਦੇ। ਚੱਲ ਚੱਲੀਏ।
ਅੱਛਾ, ਇਹਨਾਂ ਚੋਂ ਛੜੇ ਕਿੰਨੇ ਆ? ਇਮਾਨਦਾਰੀ ਨਾਲ ਦੱਸਿਓ, ਵਿਆਹੇ ਕਿੰਨੇ ਤੇ ਕੁਵਾਰੇ ਕਿੰਨੇ ਆ? ਬੜੀਆਂ ਮੌਜਾਂ ਜੋ ਸਿੰਗਲ ਰਹਿ ਕੇ ਨਜ਼ਾਰੇ ਲੁੱਟੋ। ਇਹ ਕੁੜੀਆਂ ਤੇ ਬੱਸਾਂ ਦੀ ਟੈਨਸ਼ਨ ਨਾ ਲਿਆ ਕਰੋ, ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਮਾਂ-ਬਾਪ ਨੂੰ ਪਿਆਰ ਕਰਿਆ ਕਰੋ, ਠੀਕ ਹੈ ਜੀ? ਆ ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ,
ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ,
ਆ ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ,
ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ,
ਟੌਰ ਨਾਲ ਛੜਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ,
ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ।
ਉਹ ਛੜੇ ਰਹਿ ਕੇ ਵੇਖ ਲੋ, ਨਜ਼ਾਰਾ ਆਉਂਦਾ ਬੜਾ। Thank you ਜੀ। ਹਾਂਜੀ। ਉਹ ਮੈਂ ਮਸਤਾਂ ਦੀ ਹੋਈ ਨੀ ਮਾਂ ਮੈਨੂੰ ਰੋਕੀ ਨਾ, ਮੈਂ ਫਕਰਾਂ ਦੀ, ਮੈਂ ਸਾਈਆਂ ਦੀ, ਮੈਂ ਸਾਈਆਂ ਦੀ ਹੋਈ ਨੀ ਮਾਂ ਮੈਂ ਫਕਰਾਂ ਦੀ ਹੋਈ,
ਮੈਨੂੰ ਰੋਕੀ ਨਾ, ਨੀ ਮਾਂ ਮੈਨੂੰ ਰੋਕੀ ਨਾ,
ਆ ਮੈਂ ਫਕਰਾਂ ਦੀ ਹੋਈ, ਅੱਜ ਮੈਂ ਮੁਰਸ਼ਿਦ ਦੀ ਹੋਈ,
ਨੀ ਮਾਂ ਮੈਨੂੰ ਰੋਕੀ ਨਾ, ਨੀ ਮਾਂ ਮੈਨੂੰ ਰੋਕੀ ਨਾ,
ਮੈਂ ਸਾਈਆਂ ਦੀ ਹੋਈ,
ਨੀ ਮਾਂ ਮੈਨੂੰ ਰੋਕੀ ਨਾ,
ਮੈਂ ਸਾਈਆਂ ਦੀ ਹੋਈ,
ਨੀ ਮਾਂ ਮੈਨੂੰ ਰੋਕੀ ਨਾ,
ਮੈਂ ਸੰਗਤ ਦੀ ਹੋਈ ਨੀ ਮਾਂ ਮੈਨੂੰ ਰੋਕੀ ਨਾ। Thank you. ਹਾਂਜੀ, ਬਹੁਤ ਸਾਰਾ ਮਾਣ। Thank you sir, thank you ਜੀ। ਓ ਮਾਈ ਗॉड। ਹਾਂਜੀ, ਹਾਂ। ਕੀ ਕਹਿੰਦੇ ਬਾਬਾ ਜੀ? ਦੱਸੋ। Thank you ਜੀ, ਮਿਹਰਬਾਨੀ। ਕੀ ਕਹਿੰਦੇ? ਹਾਂ, ਆ ਜੁਗਨੀ ਕੱਤਦੀ ਚਰਖਾ ਤੇ ਨਾਂ ਲੈਂਦੀ ਸਾਈਂ ਦਾ। ਹਾਂਜੀ ਹਾਂਜੀ। ਓ ਹੋ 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 ਹੋ। ਜੁਗਨੀ ਕੱਤਦੀ ਚਰਖਾ, ਜੁਗਨੀ ਕੱਤਦੀ ਚਰਖਾ ਤੇ ਨਾਂ ਲੈਂਦੀ ਸਾਈਂ ਦਾ।
ਕੱਤਦੀ ਚਰਖਾ ਲੈਂਦੀ ਸਾਈਂ ਦਾ,
ਜੁਗਨੀ ਕੱਤਦੀ ਚਰਖਾ ਤੇ ਨਾਂ ਲੈਂਦੀ ਸਾਈਂ ਦਾ। Thank you ਜੀ, ਬਹੁਤ ਸਾਰਾ। ਆ ਜੁਗਨੀ ਤੇਰੇ ਅੰਦਰ ਬੈਠੀ ਪਾਉਂਦੀ ਰਹਿੰਦੀ ਬਾਤਾਂ ਏ।
ਫਿਰਦੀ ਬਾਤਾਂ, ਪਾਉਂਦੀ ਫਿਰਦੀ ਬਾਤਾਂ,
ਆ ਕਿਉਂ ਵੇ ਲਾਏ ਚਾਰ ਚੁਫੇਰੇ ਪਾਇਆ ਅੰਦਰ ਨੂੰ ਝਾਤਾਂ।
ਅੰਦਰ ਨੂੰ ਝਾਤਾਂ, ਅੰਦਰ ਨੂੰ ਝਾਤਾਂ।
ਆ ਜੁਗਨੀ ਤੇਰੇ ਅੰਦਰ ਬੈਠੀ
ਪਾਉਂਦੀ ਰਹਿੰਦੀ ਬਾਤਾਂ,
ਉਹ ਕਿਉਂ ਵੇ ਨਾਏ ਚਾਰ ਚੁਫੇਰੇ,
ਅੰਦਰ ਨੂੰ ਝਾਕਾ,
ਆ ਕਿਉਂ ਵੇ ਨਾਏ ਚਾਰ ਚੁਫੇਰੇ,
ਅੰਦਰ ਨੂੰ ਝਾਕਾ,
ਪਾਦੇ ਮੁਰਸ਼ਿਦ ਝਾਕੇ ਅੰਦਰ ਨੂੰ, ਪਾਦੇ ਮੁਰਸ਼ਿਦ ਝਾਕੇ ਅੰਦਰ ਨੂੰ, ਪਰਚਾ ਅਰਜ ਪਚਾਈ ਦਾ ਜੁਗਨੀ ਕੱਤਦੀ ਇਹ ਨਾ ਲੈਂਦੀ, ਉਹ ਜੁਗਨੀ ਕੱਤਦੀ ਚਰਖਾ,
ਚਰਖਾ, ਉਹ ਨਾ ਲੈਂਦੀ ਸਾਈਂ ਦਾ।
ਆ ਜੁਗਨੀ ਕੱਤਦੀ ਚਰਖਾ, ਇਹ ਨਾ ਲੈਂਦੀ ਸਾਈਂ ਦਾ। ਬੂਹੇ ਬਾਰੀਆਂ, ਬੂਹੇ ਬਾਰੀਆਂ, ਆ ਬੂਹੇ ਬਾਰੀਆਂ, ਬੂਹੇ ਬਾਰੀਆਂ, ਨਾਲੇ ਕੰਧਾਂ ਟੱਪ ਕੇ, ਬੂਹੇ
ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ,
ਬੂਹੇ ਬਾਰੀਆਂ ਨਾਲੇ ਕੰਧਾਂ ਟੱਪ ਕੇ, ਆਵਾਂਗੀ ਹਵਾ ਫੜ ਕੇ। ਬੂਹੇ ਬਾਰੀਆਂ, ਬੂਹੇ ਬਾਰੀਆਂ, ਬੂਹੇ ਬਾਰੀਆਂ, ਬੂਹੇ ਬਾਰੀਆਂ, ਬੂਹੇ ਬਾਰੀਆਂ। Thank you. ਬਹੁਤ ਸਾਰਾ ਮਾਣ। ਸਾਡਾ ਗਾਣੇ ਮੁੱਕ ਗਏ ਪਰ ਪੈਸੇ ਨਹੀਂ ਮੁੱਕੇ। ਇੱਕ ਵਾਰੀ ਤਾੜੀ ਮਾਰਿਓ ਸਾਡੀ ਪ੍ਰਬੰਧਕ ਟੀਮ ਲਈ। ਇਹਨੂੰ ਕਹਿੰਦੇ ਆ ਸਤਿਕਾਰ ਤੇ ਮਾਣ। Thank you ਜੀ। ਕਹਿੰਦੇ ਕਿਤੇ ਚੋਲਾ ਮੈਂ ਸੀਵਾਂ, ਕਿਤੇ ਕੁੜਤਾ ਮੈਂ ਸੀਵਾਂ, ਜਿਉਂਦੇ ਰਹੋ ਮੇਰੀ ਸਰਕਾਰ ਤੁਹਾਡੀ ਆਸ ਤੇ ਮੈਂ ਜੀਵਾਂ, ਜਿਉਂਦੇ ਰਹੋ ਮੇਰੀ ਸਰਕਾਰ ਤੁਹਾਡੀ ਆਸ ਤੇ ਮੈਂ ਜੀਵਾਂ। ਇੰਨੀ ਕੁ ਹਾਜ਼ਰੀ ਕਬੂਲ ਕਰਨੀ, ਬਾਕੀ ਪਟਾਰਾ ਭਰਿਆ ਅਜੇ, ਅਜੇ ਤੇ ਅਸਲੀ ਫਨੀਅਰ ਨਿਕਲਣਾ ਸੀ, ਤੇ ਕੋਈ ਗੱਲ ਨਹੀਂ, ਕਿਤੇ ਫੇਰ ਮੌਕਾ ਮਿਲਿਆ ਤੇ ਜ਼ਰੂਰ ਕੱਢਾਂਗੇ। ਇਹਦੇ ਨਾਲ ਹੀ ਸਾਡੇ ਬਾਗੀ ਜੀ, ਓਏ ਅਸੀਂ ਅੱਜ ਦੇ ਰਾਜੇ ਆਂ।